ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਹਾਜ਼ਰ ਹਾਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਰਾਹੀਂ ਸਾਡੇ YouTube ਚੈਨਲ ਅਤੇ Facebook ਪੇਜ ਜੋਬਨਜੀਤ ਸਿੰਘ ਅਫੀਸ਼ੀਅਲ ਤੇ ਅੱਜ ਤੁਹਾਨੂੰ ਦਰਸ਼ਨ ਕਰਵਾਉਣ ਲਈ ਲੈ ਕੇ ਆਏ ਹਾਂ ਗੁਰਦੁਆਰਾ ਸ਼੍ਰੀ ਬੌਲੀ ਸਾਹਿਬ ਨਗਰ ਗੋੰਦਵਾਲ ਸਾਹਿਬ ਆਓ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਅਤੇ ਨਾਲ ਹੀ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਤੋਂ ਜਾਣੂ ਕਰਵਾਉਂਦੇ ਹਾਂ ਗੁਰਦੁਆਰਾ ਸ਼੍ਰੀ ਬੋਹੜੀ ਸਾਹਿਬ ਜੋ ਕਿ ਨਗਰ ਗੋਇੰਦਵਾਲ ਸਾਹਿਬ ਵਿਖੇ ਸ਼ਿਸ਼ੋਭਤ ਹੈ ਨਗਰ ਗੋਇੰਦਵਾਲ ਸਾਹਿਬ ਬਿਆਸ ਦਰਿਆ ਤੇ ਕੰਡੇ ਤੇ ਵਸਿਆ ਹੋਇਆ ਇੱਕ ਬਹੁਤ ਹੀ ਸੁੰਦਰ ਨਗਰ ਹੈ ਜੋ ਕਿ ਸ਼੍ਰੀ ਤਨਤਨ ਸਾਹਿਬ ਤੋਂ ਲਗਭਗ 23 ਕਿਲੋਮੀਟਰ ਦੀ ਦੂਰੀ ਤੇ ਹੈ ਇਹ ਉਹ ਪਾਵਨ ਪਵਿੱਤਰ ਅਸਥਾਨ ਹੈ ਜਿੱਥੇ ਤੀਸਰੇ ਪਾਤਸ਼ਾਹ ਸਹਿਬ ਸ਼੍ਰੀ ਗੁਰੂ ਅਮਰਦਾਸ ਜੀ ਲਗਭਗ 33 ਸਾਲ ਰਹੇ ਅਤੇ ਇੱਥੇ ਹੀ ਉਹਨਾਂ ਨੇ ਧਰਮ ਦੇ ਪ੍ਰਚਾਰ ਲਈ ਸਿੱਖੀ ਦੇ ਪ੍ਰਚਾਰ ਲਈ ਇੱਕ ਨਵਾਂ ਕੇਂਦਰ ਸਥਾਪਿਤ ਕੀਤਾ ਇਸ ਕਰਕੇ ਨਗਰ ਗੋਂਦਵਾਲ ਸਹਿਬ ਨੂੰ ਸਿੱਖੀ ਦਾ thora ਵੀ ਕਿਹਾ ਜਾਂਦਾ ਹੈ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਗੋਂਦਵਾਲ ਸਹਿਬ ਦਾ ਨਾਮ ਗੋਂਦਵਾਲ ਕਿਵੇਂ ਪਿਆ ਇੱਕ ਦਿਨ ਸ੍ਰੀ ਗੁਰੂ ਅੰਗਦ ਦੇਵ ਜੀ ਦੀਵਾਨਸ ਜਾ ਕੇ ਬੈਠੇ ਹੋਏ ਸਨ ਇੱਕ ਗੋਂਦਾ ਨਾਮ ਦੇ ਖੱਤਰੀ ਨੇ ਆਣ ਕੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਬੇਨਤੀ ਕਰਨੀ ਕੀਤੀ ਕਿ ਸੱਚੇ ਪਾਤਸ਼ਾਹ ਜੀ ਮੈਂ ਲੋਕਾਂ ਦੇ ਕੋਲੋਂ ਤੁਹਾਡੀ ਸਿਫਤ ਸੁਣ ਕੇ ਆਇਆ ਹਾਂ ਕਿ ਸਭ ਗੁਪਤ ਅਤੇ ਪ੍ਰਗਟ ਜੀਵ ਤੁਹਾਡੇ ਹੁਕਮ ਦੇ ਵਿੱਚ ਚੱਲਦੇ ਹਨ ਮੈਂ ਇਸ ਵਾਸਤੇ ਹਾਜ਼ਰ ਹੋਇਆ ਹਾਂ ਕਿ ਮੇਰਾ ਪਿੰਡ ਉਤਨੇ ਵਸਨ ਨਹੀਂ ਦਿੰਦੇ ਕਈ ਭੂਤਾ ਪ੍ਰੇਤਾ ਨੇ ਮੇਰੇ ਨਗਰ ਦੇ ਵਿੱਚ ਡੇਰਾ ਲਾਇਆ ਹੋਇਆ ਹੈ ਕੋਈ ਹੋਰ ਪੁਰਸ਼ ਉੱਥੇ ਵਸ ਨਹੀਂ ਸਕਦਾ ਨਗਰ ਉਜਾੜ ਪਿਆ ਹੋਇਆ ਹੈ ਗੁਰੂ ਜੀ ਆਪ ਕਿਰਪਾ ਕਰੋ ਮੇਰੇ ਨਗਰ ਨੂੰ ਵਸਾਉਣਾ ਕਰੋ ਗੋਂਦੇ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਗੋਂਦੇ ਨੂੰ ਪੁੱਛਿਆ ਕਿ ਭੂਤਾ ਨੇ ਤੇਰੇ ਨਗਰ ਵਿੱਚ ਕਿੰਨੇ ਕੁ ਸਮੇ ਤੋਂ ਡੇਰਾ ਲਾਇਆ ਹੋਇਆ ਹੈ ਅਤੇ ਪੁੱਤਾਂ ਦੇ ਇੱਥੇ ਵੱਸਣ ਦਾ ਕੀ ਕਾਰਨ ਹੈ ਤਾਂ ਗੋੰਦੇ ਨੇ ਉੱਤਰ ਦਿੱਤਾ ਕਿ ਮੇਰਾ ਸ਼ਰੀਕਾ ਦੇ ਨਾਲ ਝਗੜਾ ਹੋ ਗਿਆ ਸੀ ਉਹ ਕਹਿੰਦੇ ਨੇ ਕਿ ਇਹ ਜਗ੍ਹਾ ਸਾਡੀ ਹੈ ਅਤੇ ਮੈਂ ਕਹਿੰਦਾ ਵਾਂ ਕਿ ਇਹ ਜਗ੍ਹਾ ਮੇਰੀ ਹੈ ਕਈ ਸਿਆਣੇ ਨੇ ਬੈਠ ਕੇ ਸਾਡਾ ਝਗੜਾ ਮਕਾਉਣਾ ਚਾਹਿਆ ਪਰ ਝਗੜਾ ਨਾ ਮੁੱਕਿਆ ਫਿਰ ਅਸੀਂ ਦੋਵੇਂ ਤਿਹਰਾ ਦਿੱਲੀ ਬਾਦਸ਼ਾਹ پاس ਨਿਆ ਕਰਵਾਉਣ ਵਾਸਤੇ ਚਲੇ ਗਏ ਬਾਦਸ਼ਾਹ ਨੇ ਇਹ ਨਿਆ ਕੀਤਾ ਕਿ ਜਿਸ ਦੀ ਵੀ ਇਹ ਜਗਾ ਹੈ ਉਹ ਸੌਂ ਖਾ ਲਵੇ ਤਦ ਮੈਂ ਝੂਠੀ ਸੌਂ ਚੁੱਕ ਕੇ ਝਗੜਾ ਜਿੱਤ ਕੇ ਘਰ ਆ ਗਿਆ ਪਰ ਜਦ ਮੈਂ ਇਸ ਨੂੰ ਵਸਾਉਣਾ ਚਾਹਿਆ ਤਾਂ ਪ੍ਰੇਤਾ ਨੇ ਇਸ ਉੱਪਰ ਕਬਜ਼ਾ ਕਰ ਲਿਆ ਕਿਉਂਕਿ ਉਹ ਸਮਝਦੇ ਸਨ ਕਿ ਮੈਂ ਝੂਠੀ ਸੌਂ ਖਾ ਕੇ ਧਰਮ ਕੀਤਾ ਹੈ ਇਸ ਲਈ ਉਹ ਦੇਸ਼ ਦਿਸਾਂਤਰਾ ਤੋਂ ਆ ਕੇ ਇੱਥੇ ਵਸਣ ਲੱਗ ਪਏ ਉਹਨਾਂ ਦੇ ਡਰ ਕਰਕੇ ਇੱਥੇ ਹੁਣ ਕੋਈ ਪੁਰਸ਼ ਨਹੀਂ ਵਸਦਾ ਜੇ ਕੋਈ ਵਸਦਾ ਹੈ ਤਾਂ ਭੂਤ ਪ੍ਰੇਤ ਉਸ ਨੂੰ ਉਜਾੜ ਦਿੰਦੇ ਹਨ ਗੁਰੂ ਜੀ ਤੁਸੀਂ ਕਿਰਪਾ ਕਰੋ ਤੁਹਾਡੇ ਤੋਂ ਬਿਨਾ ਹੋਰ ਕੋਈ ਨਹੀਂ ਕਰ ਸਕਦਾ ਤੁਹਾਡੇ ਚਰਨ ਪੈਣ ਦੇ ਨਾਲ ਇਹ ਜਗ੍ਹਾ ਪਵਿੱਤਰ ਹੋ ਜਾਏਗੀ ਤੇ ਭੂਤ ਪ੍ਰੇਤ ਇਥੋਂ ਪੱਜ ਜਾਣਗੇ ਗੁਰੂ ਅੰਗਦ ਦੇਵ ਜੀ ਨੇ ਗੋਂਦੇ ਦੀ ਬੇਨਤੀ ਸੁਣ ਕੇ ਆਪਣੇ ਵੱਡੇ ਪੁੱਤਰ ਦਾਸੂ ਜੀ ਨੂੰ ਕਿਹਾ ਕਿ ਤੁਸੀਂ ਇਸ ਖਤਰੀ ਦੇ ਨਾਲ ਜਾਓ ਤੇ ਇਹਨਾਂ ਦੇ ਨਗਰ ਵਿੱਚੋਂ ਭੂਤਾਂ ਪ੍ਰੇਤਾਂ ਨੂੰ ਕੱਢਣਾ ਕਰੋ ਤਾਂ ਦਾਸੂ ਜੀ ਨੇ ਕਿਹਾ ਕਿ ਮੈਂ ਭੂਤਾਂ ਪ੍ਰੇਤਾਂ ਵਿੱਚ ਜਾ ਕੇ ਕੀ ਲੈਣਾ ਹੈ ਫਿਰ ਗੁਰੂ ਜੀ ਨੇ ਆਪਣੇ ਛੋਟੇ ਪੁੱਤਰ ਭਾਈ ਦਾਤੂ ਜੀ ਨੂੰ ਆਖਿਆ ਕਿ ਤੁਸੀਂ ਇਹਨਾਂ ਦੇ ਨਾਲ ਜਾਓ ਤੇ ਇਹਨਾਂ ਦੇ ਨਗਰ ਵਿੱਚੋਂ ਉਤਾ ਪ੍ਰੇਤਾਂ ਨੂੰ ਕੱਢਣਾ ਕਰੋ ਤਾਂ ਭਾਈ ਦਾਤੂ ਜੀ ਨੇ ਗੁਰੂ ਜੀ ਨੂੰ ਜਵਾਬ ਦੇ ਦਿੱਤਾ ਜਦ ਗੁਰੂ ਅੰਗਦ ਦੇਵ ਜੀ ਦੇ ਦੋਵੇਂ ਪੁੱਤਰਾਂ ਨੇ ਗੋਂਦੇ ਦੇ ਨਾਲ ਜਾਣ ਤੋਂ ਮਨ ਕਰ ਦਿੱਤਾ ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਸ੍ਰੀ ਗੁਰੂ ਅਮਰਦਾਸ ਜੀ ਵੱਲ ਵੇਖ ਕੇ ਆਖਿਆ ਕਿ ਤੁਸੀਂ ਇਹਨਾਂ ਦੇ ਨਾਲ ਜਾਓ ਇਹਨਾਂ ਦੇ ਨਗਰ ਵਿੱਚੋਂ ਪੂਤਾ ਪ੍ਰੇਤਾ ਨੂੰ ਕੱਢ ਕੇ ਉੱਥੇ ਇੱਕ ਸੁੰਦਰ ਨਗਰ ਬਸਾਉਣਾ ਕਰੋ ਇਹ ਬਚਨ ਸੁਣਦੇ ਸਾਰ ਹੀ ਗੁਰੂ ਅਮਰਦਾਸ ਜੀ ਗੋਂਦੇ ਦੇ ਨਾਲ ਜਾਣ ਵਾਸਤੇ ਤਿਆਰ ਹੋ ਗਏ ਤਦ ਗੁਰੂ ਅੰਗਦ ਦੇਵ ਜੀ ਨੇ ਆਪਣੀ ਛੜੀ ਦੇ ਕੇ ਆਖਿਆ ਕਿ ਇਸ ਛੜੀ ਨੂੰ ਵੇਖ ਕੇ ਸਾਰੇ ਭੂਤ ਪ੍ਰੇਤ ਭੱਜ ਜਾਣਗੇ ਤਦ ਗੁਰੂ ਅਮਰਦਾਸ ਜੀ ਨੇ ਛੜੀ ਲੈ ਕੇ ਗੁਰੂ ਜੀ ਨੂੰ ਨਮਸਕਾਰ ਕਰਕੇ ਗੋਂਦੇ ਦੇ ਨਾਲ ਇਸ ਜਗ੍ਹਾ 'ਵਲਤੁਰ' ਪਏ ਇਸ ਅਸਥਾਨ ਤੇ ਆ ਕੇ ਗੁਰੂ ਅਮਰਦਾਸ ਜੀ ਨੇ ਉੱਚਾ ਹੱਥ ਕਰਕੇ ਛੜੀ ਨੂੰ ਹਿਲਾਉਣਾ ਸ਼ੁਰੂ ਕਰ ਦਿੱਤਾ ਤੇ ਭੂਤਾਂ-ਪ੍ਰੇਤਾਂ ਨੂੰ ਅਗਨੀ ਦਾ ਸੇਕ ਲੱਗਣਾ ਸ਼ੁਰੂ ਹੋ ਗਿਆ ਤੇ ਉਹ ਇਸ ਜਗ੍ਹਾ ਤੋਂ ਨੱਠ ਗਏ ਇਸ ਤਰ੍ਹਾਂ ਗੋਂਦੇ ਦਾ ਪਿੰਡ ਭੂਤਾਂ-ਪ੍ਰੇਤਾਂ ਤੋਂ ਖਾਲੀ ਹੋ ਗਿਆ ਇਸ ਪਿੰਡ ਦਾ ਨਾਮ ਗੋਂਦੇ ਦੇ ਨਾਮ ਉੱਤੇ ਹੀ ਗੋਇੰਦਵਾਲ ਸਾਹਿਬ ਕਰਕੇ ਰੱਖਿਆ ਗਿਆ ਗੋਂਦੇ ਨੇ ਬਹੁਤ ਸਾਰੇ ਮਜ਼ਦੂਰ ਲਗਾ ਕੇ ਸ੍ਰੀ ਗੁਰੂ ਅਮਰਦਾਸ ਜੀ ਦੇ ਨਿਵਾਸ ਵਾਸਤੇ ਨਵੇਂ ਮਕਾਨ ਤਿਆਰ ਕਰਵਾ ਦਿੱਤੇ ਇਸ ਤਰ੍ਹਾਂ ਨਗਰ ਨੂੰ ਆਬਾਦ ਕਰਕੇ ਸ੍ਰੀ ਗੁਰੂ ਅਮਰਦਾਸ ਜੀ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਖਡੂਰ ਸਾਹਿਬ ਆਏ ਤੇ ਆਣ ਕੇ ਦੱਸਿਆ ਕਿ ਗੁਰੂ ਜੀ ਆਪ ਜੀ ਦੀ ਕਿਰਪਾ ਨਾਲ ਗੋਂਦੇ ਦਾ ਕਾਰ ਸਿੱਧ ਹੋ ਗਿਆ ਹੈ ਕੁਝ ਮਕਾਨ ਤਿਆਰ ਹੋ ਗਏ ਹਨ ਤੇ ਕੁਝ ਹੋ ਰਹੇ ਹਨ ਇਹ ਸਾਰੀ ਵਾਰਤਾ ਸੁਣ ਕੇ ਗੁਰੂ ਅੰਗਦ ਦੇਵ ਜੀ ਬਹੁਤ ਪ੍ਰਸੰਨ ਹੋਏ ਅਤੇ ਕਿਹਾ ਕਿ ਹੁਣ ਤੁਸੀਂ ਆਪਣੇ ਸਾਰੇ ਪਰਿਵਾਰ ਨੂੰ ਵੀ ਵਾਸਰ ਕੇ ਤੋਂ ਗੋਇੰਦਵਾਲ ਹੀ ਲੈ ਜਾਓ ਉੱਥੇ ਜਾ ਕੇ ਵਸਣਾ ਸ਼ੁਰੂ ਕਰੋ ਇਸ ਤਰ੍ਹਾਂ ਗੁਰੂ ਅੰਗਦ ਦੇਵ ਜੀ ਦੀ ਆਗਿਆ ਪਾ ਕੇ ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣੇ ਦੋਹਾਂ ਪੁੱਤਰਾਂ ਮੋਹਨ ਅਤੇ ਮੋਹਰੀ ਜੀ ਬੀਬੀ ਧਾਨੀ ਜੀ ਬੀਬੀ ਭਾਨੀ ਜੀ ਅਤੇ ਭਾਈ ਰਾਮਾ ਜੀ ਅਤੇ ਆਪਣੇ ਭਾਈ ਭਤੀਜਿਆਂ ਨੂੰ ਸਭ ਨੂੰ ਗੁਰਦੁਆਰ ਸਾਹਿਬ ਲੈ ਆਏ ਅਤੇ ਆਪਣੇ ਨਵੇਂ ਮਕਾਨਾਂ ਵਿੱਚ ਰਹਿਣ ਲੱਗ ਪਏ ਜਿਸ ਨੂੰ ਅੱਜ ਕੱਲ ਗੁਰਦੁਆਰਾ ਸ਼੍ਰੀ ਕਵਾਰਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਜਿਸ ਦੇ ਦਰਸ਼ਨ ਆਪ ਜੀ ਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਕਰਵਾਉਣ ਦਾ ਯਤਨ ਕਰਾਂਗੇ ਇੱਕ ਦਿਨ ਗੁਰੂ ਅਮਰਦਾਸ ਜੀ ਨੇ ਭਾਈ ਪਾਰੂ ਜੀ ਨੂੰ ਆਖਿਆ ਕਿ ਸੰਗਤਾਂ ਦੇ ਇਸ਼ਨਾਨ ਵਾਸਤੇ ਇੱਥੇ ਇੱਕ ਬੋਲੀ ਬਣਾਉਣਾ ਚਾਹੁੰਦੇ ਹਾਂ ਇਸ ਵਾਸਤੇ ਸੰਗਤਾਂ ਨੂੰ ਹੁਕਮਨਾਮੇ ਭੇਜ ਦਿਓ ਕਿ ਇਸ ਆਉਣ ਵਾਲੀ ਕਤਕਪੂਰਨ ਮਾਰਚੀ ਉੱਤੇ ਸਭ ਸਿੱਖ ਸੰਗਤਾਂ ਇੱਥੇ ਪੁੱਜ ਜਾਣ ਭਾਈ ਪਾਰੂ ਜੀ ਨੇ ਹੁਕਮਨਾਮੇ ਲਿਖ ਕੇ ਦੇਸ਼ ਪ੍ਰਦੇਸ਼ਾਂ ਵਿੱਚ ਭੇਜ ਦਿੱਤੇ ਅਤੇ ਸੰਗਤ ਇਸ ਦਿਨ ਉੱਤੇ ਗੋੰਦਵਾਲ ਸਾਹਿਬ 'ਤੇ ਇਕੱਠੀਆਂ ਹੋਈਆਂ ਸਭ ਨੇ ਜਿੱਤਾ ਸ਼ਕਤ ਪੇਟਾ ਅਰਪਣ ਕਰਕੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਸੰਗਤਾਂ ਅਤੇ ਮੁਖੀ ਸਿੱਖਾਂ ਨੂੰ ਨਾਲ ਲੈ ਕੇ ਗੁਰੂ ਜੀ ਬੋਲੀ ਵਾਲੀ ਨੇਤ ਕੀਤੀ ਹੋਈ ਜਗ੍ਹਾ ਉੱਤੇ ਲੈ ਆਏ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਅੰਗਦ ਦੇਵ ਜੀ ਦੀ ਅਰਾਧਨਾ ਕਰਕੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਤੋਂ ਟੱਕ ਲਗਵਾ ਕੇ ਇਸ ਬੌਲੀ ਦੀ ਸੇਵਾ ਆਰੰਭ ਕਰਵਾ ਦਿੱਤੀ। ਸਾਰੀਆਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਮਿੱਟੀ ਪੁੱਟ-ਪੁੱਟ ਕੇ ਟੋਕਰਿਆਂ ਵਿੱਚ ਭਰ ਕੇ ਦੂਰ ਜਾ ਕੇ ਸੁੱਟਣ ਵਿੱਚ ਝੁੱਟ ਗਈਆਂ। ਗੁਰੂ ਅਮਰਦਾਸ ਜੀ ਨੇ ਇਸ ਪਾਵਨ ਬੌਲ ਦੀ ਰਚਨਾ ਸਨ 1559 ਤੋਂ 1564 ਈਸਵੀ ਤੱਕ ਕਰਵਾਉਣੀ ਕੀਤੀ। ਇਸ ਬੌਲੀ ਦੀਆਂ 84 ਪੌੜੀਆਂ ਹਨ। ਅਤੇ ਗੁਰੂ ਅਮਰਦਾਸ ਜੀ ਨੇ ਕਿਹਾ ਕਿ ਜਿਹੜੇ ਸਿੱਖ ਦ੍ਰਿੜ ਵਿਸ਼ਵਾਸ ਦੇ ਨਾਲ ਹਰ ਇੱਕ ਪੌੜੀ ਤੇ ਜਪਜੀ ਸਾਹਿਬ ਦਾ ਪਾਠ ਕਰਕੇ ਫਿਰ ਇਸ਼ਨਾਨ ਕਰਨਗੇ ਉਹਨਾਂ ਨੂੰ 84 ਲੱਖ ਜਨਮਾਂ ਤੋਂ ਮੁਕਤੀ ਪ੍ਰਾਪਤ ਹੋਵੇਗੀ ਸੰਗਤਾਂ ਅੱਜ ਵੀ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਤੋਂ ਪਹਿਲਾਂ ਇਸ ਬੌਲੀ ਦੇ ਵਿੱਚ ਇਸ਼ਨਾਨ ਕਰਦੀਆਂ ਹਨ ਇਸ ਬੌਲੀ ਤੋਂ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਸ਼੍ਰੀ ਪੌੜੀ ਸਾਹਿਬ ਪਿਆ ਸੰਤ ਜੀ ਹੁਣ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ ਉਹ ਥੜਾ ਸਾਹਿਬ ਦੇ ਜਦੋਂ ਬੌਲੀ ਦੀ ਸੇਵਾ ਚੱਲ ਰਹੀ ਸੀ ਤਾਂ ਇਸ ਥੜਾ ਸਾਹਿਬ ਦੇ ਉੱਪਰ ਬੈਠ ਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਬੌਲੀ ਦੀ ਸੇਵਾ ਕਰਵਾਇਆ ਕਰਦੇ ਸਨ ਕਿਹਾ ਜਾਂਦਾ ਹੈ ਕਿ ਗੁਰੂ ਅਮਰਦਾਸ ਜੀ ਨੇ ਆਪਣੇ ਦੋਵੇਂ ਜਵਾਈ ਭਾਈ ਰਾਮਾ ਜੀ ਅਤੇ ਭਾਈ ਜੇਠਾ ਜੀ ਦੀ ਇਸ ਥੜੇ ਨੂੰ ਬਣਵਾਉਣ ਦੀ ਪ੍ਰਖਿਆ ਲਈ ਸੀ ਜਿਸ ਵਿੱਚੋਂ ਭਾਈ ਜੇਠਾ ਜੀ ਭਾਵ ਕੇ ਸ੍ਰੀ ਗੁਰੂ ਰਾਮਦਾਸ ਜੀ ਪਾਸ ਹੋਏ ਸਨ ਨਗਰ ਗੋੰਦਵਾਲ ਸਾਹਿਬ ਰੈਂਦਿਆ ਜਿੱਥੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇਸ ਬੌਲੀ ਦੀ ਨਿਰਮਾਣਤਾ ਕਰਵਾਈ ਉੱਥੇ ਨਾਲ ਹੀ ਉਹਨਾਂ ਪਹਿਲੇ ਪੰਗਤ ਪਾਛੇ ਸੰਤ ਦੀ ਮਰਿਆਦਾ ਚਲਾਈ ਐਸੇ ਹੀ ਸਥਾਨ ਤੇ ਦੇਸ਼ ਦੇ ਬਾਦਸ਼ਾਹ ਅਕਬਰ ਨੇ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ ਸੀ ਗੁਰੂ ਅਮਰਦਾਸ ਜੀ ਨੇ ਸਤੀ ਪ੍ਰਸਾਦੀ ਕੋ ਜੀ ਰੀਤ ਨੂੰ ਇੱਥੋਂ ਹੀ ਸਮਾਪਤ ਕੀਤਾ ਪਰਦੇ ਦੀ ਪ੍ਰਥਾ ਵੀ ਐਸੇ ਹੀ ਅਸਥਾਨ ਤੋਂ ਬੰਦ ਹੋਈ ਜਗਤ ਨੂੰ ਆਨੰਦ ਦੇਣ ਵਾਲੀ ਪਾਵਨ ਬਾਣੀ ਆਨੰਦ ਸਾਹਿਬ ਗੁਰੂ ਅਮਰਦਾਸ ਜੀ ਨੇ ਇੱਥੇ ਉਚਾਰਨ ਕੀਤੀ ਗੁਰੂ ਅਮਰਦਾਸ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਅਤੇ ਪ੍ਰਸਾਰ ਵਾਸਤੇ ਬਾਈ ਮੰਝੀਆਂ ਦੀ ਸਥਾਪਨਾ ਵੀ ਇਸ ਅਸਥਾਨ ਤੇ ਕੀਤੀ ਸੀ ਜਿਨ੍ਹਾਂ ਨੇ ਬੌਲੀ ਦੀ ਸੇਵਾ ਵਿੱਚ ਵੱਧ ਛੜ ਕੇ ਹਿੱਸਾ ਪਾਇਆ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਾਈ ਮੰਦਿਰ ਸਥਾਪਕੇ ਉਹਨਾਂ ਨੂੰ ਵੱਖ-ਵੱਖ ਇਲਾਕਿਆਂ ਵਿੱਚ ਭੇਜਿਆ ਅਤੇ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਕਿਹਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਨਗਰ ਗੋਵਿੰਦਵਾਲ ਸਾਹਿਬ ਰਹਿੰਦਿਆਂ ਹੋਇਆਂ ਹੋਰ ਵੀ ਬਹੁਤ ਸਾਰੇ ਲੋਕ ਭਲਾਈ ਵਾਸਤੇ ਸਮਾਜ ਸੁਧਾਰਕ ਹਿੱਤ ਬਹੁਤ ਸਾਰੇ ਕਾਰਜ ਕੀਤੇ ਸੋ ਸੰਗਤ ਜੀ ਇਹ ਸੀ ਸੰਖੇਪ ਇਤਿਹਾਸ ਗੁਰਦੁਆਰਾ ਸ੍ਰੀ ਬੌਲੀ ਸਾਹਿਬ ਦਾ ਜੋ ਕਿ ਨਗਰ ਗੋਇੰਦਵਾਲ ਸਾਹਿਬ ਕੇ ਸ਼ਿਸ਼ੂਭਤ ਹੈ ਇਤਿਹਾਸ ਬੋਲਦਿਆਂ ਜੇਕਰ ਕਿਸੇ ਵੀ ਪ੍ਰਕਾਰ ਦੀ ਕੋਈ ਭੁੱਲਚੁੱਕ ਹੋ ਗਈ ਹੋਵੇ ਅਸੀਂ ਆਪ ਸੰਗਤ ਦੇ ਕੋਲੋਂ ਮਾਫੀ ਮੰਗਦੇ ਹਾਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ